ਸਬਜ਼ੀ ਤੇ ਬਣ ਹੀ ਚੱਲੀ ਆ, ਥੋੜਾ ਜਿਹਾ ਹੋਰ ਭੁੰਨਣਾ ਆ ਤੇ ਫਿਰ ਸਬਜ਼ੀ ਬਣ ਜਾਣੀ ਹੈ। ਮਸਾਲੇ ਨਾ ਮੈਂ ਬਾਅਦ ਚੋਂ ਪਾਵਾਂਗੀ, ਮੈਂ ਤੇ ਇਤਨਾ ਸਬਜ਼ੀ ਬਣਾਉਣੀ, ਸਾਰਾ ਕੁਝ ਪਹਿਲਾਂ ਪਾ ਲੈਣੀ ਆ। ਤੇ ਕਿਹਦਾ ਫੋਨ ਆਇਆ? ਮੰਮੀ ਦਾ ਫੋਨ। ਹੈਲੋ।
ਹੈ- ਹੈਲੋ, ਹਾਂ ਕਿਰਨ ਬੇਟਾ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਕਿਰਨ, ਕੀ ਹਾਲ ਚਾਲ ਆ?
ਵਧੀਆ ਵਧੀਆ ਮੰਮੀ, ਤੁਸੀਂ ਦੱਸੋ?
ਹਾਂ ਬਸ ਠੀਕ ਹੈ। ਹੋਰ ਗੋਲਡੀ ਦਾ ਸੁਣਾ, ਕੀ ਹਾਲ ਆ?
ਸਭ ਵਧੀਆ।
ਮੰਮੀ, ਦਾਦੀ?
ਸਭ ਵਧੀਆ ਮੰਮੀ, ਮੈਂ ਵੀ ਕਿਚਨ 'ਚ ਨਾ ਉਹ ਬਣਾਉਂਦੀ ਸਬਜ਼ੀ ਆਲੂ ਫਲੀਆਂ ਦੀ, ਜਿਵੇਂ ਤੁਸੀਂ ਕਿਹਾ ਨਾ।
ਅੱਛਾ ਅੱਛਾ।
ਹਾਂਜੀ।
ਵਧੀਆ ਰਹਿੰਦਾ ਬੇਟਾ, ਇੱਕੋ ਵਾਰੀ ਸਬਜ਼ੀ ਪਾ ਕੇ, ਨਮਕ ਪਾ ਕੇ ਤੇ ਭੁੰਨ ਲਈਏ ਤੇ ਬਾਅਦ ਚ ਲਾਸਟ ਤੇ ਹਲਦੀ, ਜੋ ਦੇਗੀ ਮਿਰਚ ਮਸਾਲੇ ਪਾਣੇ, ਟੇਸਟ ਵੀ ਵਧੀਆ ਆਉਂਦਾ। ਠੀਕ ਹੈ ਬੇਟਾ।
ਹਾਂਜੀ ਹਾਂਜੀ, ਉਸ ਤਰ੍ਹਾਂ ਹੀ। ਤੇ ਅ, ਸ਼ੁਕਰ ਹੈ ਤੁਹਾਡਾ ਫੋਨ ਆ ਗਿਆ, ਮੈਂ ਵੈਸੇ ਤੁਹਾਨੂੰ ਹੀ ਕਰਨ ਲੱਗੀ ਸੀ।
ਅੱਛਾ ਅੱਛਾ, ਹਾਂ ਬੇਟਾ ਦੱਸ, ਮੈਂ ਵੀ ਤੈਨੂੰ ਕਰਨਾ ਸੀ, ਕੋਈ ਜ਼ਰੂਰੀ ਕੰਮ ਸੀ ਤੇਰੇ ਨਾਲ।
ਕੀ ਕੰਮ ਸੀ?
ਬੇਟਾ ਮੈਂ ਤੈਨੂੰ ਕਹਿਣਾ ਸੀ ਵੀ ਕਿ ਤੈਨੂੰ ਪਤਾ ਨਵਰਾਤੇ ਚੱਲ ਰਹੇ ਆ ਹਨਾ, ਤੇ ਲਾਸਟ ਵਰਤ ਹੈਗਾ ਅੱਜ, ਤੇ ਕੀ ਕਰਨਾ ਤੂੰ, ਕੀ ਸੋਚਿਆ?
ਹਾਂਜੀ।
ਬਾਕੀ ਤਾਂ ਤੂੰ ਕਹਿਤਾ ਸੀ ਕਿ ਨਹੀਂ ਮੈਂ ਨਹੀਂ ਰੱਖਣੇ, ਤੇ ਹੁਣ ਦੱਸ।
ਹਾਂਜੀ ਲੈ।
ਮੇਰਾ ਵਿਚਾਰ ਇਹ ਸੀ ਕਿ ਲਾਸਟ ਵਰਤ ਰੱਖ ਲੈਂਦੀ।
ਮੰਮੀ, ਸੇਮ ਗੱਲ ਹੀ ਮੈਂ ਕਿਰ- ਕਰਨੀ ਸੀ ਤੁਹਾਡੇ ਨਾਲ। ਵਰਤ ਤੇ ਮੈਂ ਰੱਖ ਲਿਆ ਵਾ ਲਾਸਟ ਵਾਲਾ।
ਅੱਛਾ, ਰੱਖ ਲਿਆ।
ਹਾਂਜੀ, ਤੇ ਮੈਂ ਇਹ ਪੁੱਛਣਾ ਸੀਗਾ ਕਿ ਕਰਨਾ ਕੀ ਆ ਹੁਣ ਅੱਗੇ?
ਬੇਟਾ ਕੁਝ ਨਹੀਂ ਕਰਨਾ ਕੀ, ਵਰਤ ਜੇ ਤੂੰ ਰੱਖ, ਪਰ ਵਰਤ ਮੇਰੀ ਗੱਲ ਸੁਣ, ਆਪਣੇ ਪਰਿਵਾਰ ਕੋ ਪੁੱਛ ਕੇ ਰੱਖਿਆ ਨਾ ਬੇਟਾ?
ਮੰਮੀ, ਹਜੇ ਤੇ ਮੈਂ ਇਹਨਾਂ ਨਾਲ ਗੱਲ ਨਹੀਂ ਕੀਤੀ ਕੋਈ।
ਨਹੀਂ ਤੇ ਤੂੰ ਆਪਣੀ ਸੱਸ ਕੋ, ਦਾਦੀ ਸੱਸ ਕੋ, ਕਿਸੇ ਕੋ ਕੁਝ ਨਹੀਂ ਪੁੱਛਿਆ ਤੂੰ?
ਮੰਮੀ, ਹਜੇ ਮੈਂ ਕਿਸੇ ਨਾਲ ਵੀ ਗੱਲ ਨਹੀਂ ਕੀਤੀ, ਪਤਾ ਨਹੀਂ ਇਹ ਮ- ਇਹ ਮੰਨਦੇ ਕਿ ਨਹੀਂ ਮੰਨਦੇ। ਤੁਸੀਂ ਦੱਸੋ ਕਿਵੇਂ ਕਰਾਂ?
ਬੇਟਾ ਵੇਖ, ਵਰਤ ਰੱਖਣ ਤੋਂ ਪਹਿਲਾਂ ਤੈਨੂੰ ਰਾਤ ਹੀ ਚਾਹੀਦਾ ਸੀ ਕਿ ਆਪਣੀ ਦਾਦੀ ਸੱਸ ਨਾਲ, ਆਪਣੀ ਸੱਸ ਨਾਲ ਸਾਰੀ ਗੱਲਬਾਤ ਕਰਕੇ ਫਿਰ ਵਰਤ ਰੱਖਦੀ।
ਮੰਮੀ, ਐਕਚੁਅਲੀ ਨਾ ਗੱਲ ਇਹ ਹੈਗੀ ਸੀਗੀ ਕਿ ਰਾਤੀ ਨਾ ਸ- ਮੰਮੀ ਤੇ ਦਾਦੀ ਜੀ ਨਾ ਘਰੇ ਨਹੀਂ ਸੀਗੇ।
ਤੂੰ ਆਪਣੇ ਘਰ ਵਾਲੇ ਨੂੰ ਵੀ ਪੁੱਛਦੀ। ਅੱਛਾ।
ਹਾਂਜੀ, ਤੇ ਹੁਣ ਮੈਂ ਮਾਰਨਿੰਗ ਉੱਠੀ ਆ ਤੇ ਇਹ ਸੁੱਤੇ ਹੋਏ ਆ, ਕਿਉਂਕਿ ਰਾਤੀ ਲੇਟ ਆਏ ਸੀਗੇ, ਇਹ ਨਾ ਸਤਸੰਗ ਤੇ ਗਏ ਸੀ।
ਅੱਛਾ ਅੱਛਾ।
ਉਹ ਅ, ਜਗਰਾਤਾ ਸੀਗਾ ਨਾ ਇੱਥੇ ਕਿਤੇ।
ਹਾਂ।
ਤੇ ਮੈਂ ਸੋਚਣੀ ਆ ਕੀ ਕਰਾਂ ਮੈਂ।
ਬੇਟਾ ਵੇਖ, ਮੇਰੀ ਤਾਂ ਇਹ ਸਲਾਹ ਆ, ਤੇਰੀ ਦਾਦੀ ਸੱਸ ਸਿਆਣੀ ਆ, ਤੇਰੀ ਸੱਸ ਸਿਆਣੀ ਆ, ਹੈਨਾ? ਤੂੰ ਉਹਨਾਂ ਕੋ ਪੁੱਛ, ਮੇਰੇ ਕੋ ਪੁੱਛਣ ਦੀ ਬਜਾਏ।
ਹੂੰ।
ਠੀਕ ਹੈ ਬੇਟਾ? ਤੂੰ ਐਸਾ ਕਰ, ਅਹ ਆਪਣੇ ਪਰਿਵਾਰ ਕੋ ਪੁੱਛ, ਉਹ ਵੀ ਸਿਆਣੇ ਆ, ਉਹਨਾਂ ਨੂੰ ਵੀ ਸਾਰਾ ਪਤਾ ਹੈਗਾ। ਜੇ ਉਹ ਕਹਿਣਗੇ ਵਰਤ ਰੱਖ ਲਾ, ਨਹੀਂ ਕਹਿਣਗੇ ਬੇਟਾ ਉਹਨਾਂ ਦੇ ਘਰ ਦੀ ਮਰਜ਼ੀ ਹੈ। ਮੈਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਨਾ ਜ਼ਿਆਦਾ ਕਰ ਸਕਦੀ ਤੇਰੇ ਸਹੁਰਿਆਂ ਦੇ ਪਰਿਵਾਰ ਵਿੱਚ ਬੇਟਾ।
ਪਰ ਹੂੰ ਪਰ ਮੰਮੀ, ਮੇਰਾ ਤੇ ਰੱਖਣ ਦਾ ਮੂਡ ਹੈਗਾ ਵਾ, ਤੁਹਾਨੂੰ ਪਤਾ ਤੇ ਹੈਗਾ ਵਾ।
ਬੇਟਾ ਜੀ ਜਿਹੜਾ ਉਹ ਤੇ ਗੱਲ ਠੀਕ ਹੈ ਬੇਟਾ, ਮੈਂ ਮੰਨਨੀ ਆ, ਆਪਾਂ ਇੱਥੇ ਸਾਰੇ ਹੀ ਵਰਤ ਰੱਖਦੇ ਹਨਾ, ਨਵਰਾਤਰੇ ਦੇ ਸਾਰੇ ਵਰਤ ਰੱਖਦੇ।
ਹਾਂਜੀ।
ਪਰ ਬੇਟਾ ਸੌਰੀ ਬੱਚੇ, ਇਹਦੇ ਬਾਰੇ ਤੂੰ ਆਪਣੇ ਘਰ ਵਾਲੇ ਨਾ ਤੇ ਜਾਂ ਤੂੰ ਆਪਣੇ ਸੱਸ ਨਾਲ ਗੱਲ ਕਰ, ਠੀਕ ਹੈ ਬੇਟਾ?
ਚਲੋ ਠੀਕ ਆ ਮੰਮੀ, ਮੈਂ ਇਹਨਾਂ ਨਾਲ ਗੱਲ ਕਰਦੀ ਆ, ਵੈਸੇ ਅੰਦਰ ਹੀ ਹੈਗੇ ਆ, ਫਿਰ ਬਾਕੀਆਂ ਨੂੰ ਪੁੱਛ ਲੈਂਦੀ ਆ।
ਹਾਂ ਹਾਂ ਹਾਂ, ਠੀਕ ਹੈ ਬੇਟਾ, ਕਰ ਲੈ ਗੱਲ। ਓਕੇ ਬੇਟਾ, ਸਤਿ ਸ਼੍ਰੀ ਅਕਾਲ।
ਚਲੋ ਓਕੇ ਮੰਮੀ, ਓਕੇ, ਸਤਿ ਸ਼੍ਰੀ ਅਕਾਲ, ਬਾਏ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਾਏ।
ਚਲੋ ਮੈਂ ਨਾ ਇਸ ਤਰ੍ਹਾਂ ਕਰਦੀ ਆ, ਮੈਂ ਪਹਿਲਾਂ ਇਹਨਾਂ ਕੋਲ ਜਾਂਦੀ ਆ, ਕਿਉਂਕਿ ਜੇ ਮੈਂ ਵਰਤ ਰੱਖਿਆ ਵਾ ਤੇ ਮੈਨੂੰ ਸਮਾਨ ਵੀ ਤੇ ਚਾਹੀਦਾ ਹੋਣਾ ਵਾ, ਤੇ ਮੈਂ ਇਹਨਾਂ ਨੂੰ ਪੁੱਛਦੀ ਆ, ਤੇ ਥੋੜੇ ਜਿਹੇ ਪੈਸੇ ਵੀ ਮੈਨੂੰ ਚਾਹੀਦੇ ਆ। ਚੱਲ ਮੈਂ ਇਹਨਾਂ ਨਾਲ ਪਹਿਲਾਂ ਗੱਲ ਕਰ ਲੈਂਦੀ।
ਚੱਲ ਯਾਰ ਚੱਲੀਏ, ਲੇਟ ਹੋ ਗਏ ਅੱਜ, ਉੱਠਿਆ ਹੀ ਨਹੀਂ ਗਿਆ ਸਵੇਰੇ ਪਤਾ ਨਹੀਂ।
ਹਾਂਜੀ, ਗੁੱਡ ਮਾਰਨਿੰਗ।
Good morning.
ਉੱਠ ਗਏ ਜੇ?
ਹਾਂ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਕਰੋ।
ਤੁਹਾਨੂੰ ਪਤਾ ਤੇ ਹੈਗਾ ਵਾ ਕਿ ਨਰਾਤੇ ਚੱਲਣ ਦੇ ਆ, ਤੇ ਅੱਜ ਲਾਸਟ ਆ ਤੇ ਮੈਂ ਰੱਖਣਾ ਵਾ ਨਰਾਤਾ, ਮਤਲਬ ਰੱਖ ਹੀ ਲਿਆ ਵਾ ਇਹ ਸੋਚੋ, ਕਿਉਂਕਿ ਮੈਂ ਕੁਛ ਵੀ ਨਹੀਂ ਖਾਧਾ ਅਜੇ ਤੱਕ।
ਹੂੰ ਹੂੰ। ਨਰਾਤਾ ਰੱਖ ਲਿਆ ਮਤਲਬ?
ਵਰਤ ਵਰਤ ਚੱਲਣ ਦੇ ਨਾ ਮਾਤਾ ਦੇ।
ਅੱਛਾ। ਯਾਰ ਦੇਖ, ਆਪਾਂ ਨੂੰ ਇਹਦੇ ਬਾਰੇ ਨਾ ਕੁਛ ਨਹੀਂ ਸਮਝ ਹੈਗੀ। ਜੋ ਤੈਨੂੰ ਠੀਕ ਲੱਗਦਾ ਵਾ, ਜੋ ਕੁਛ ਹੁੰਦਾ ਵਾ, ਉਹ ਤੂੰ ਕਰ ਲਾ, ਠੀਕ ਹੈ?
ਉਹ ਤੇ ਠੀਕ ਆ, ਮੈਂ ਕਿਹਾ ਤੁਹਾਡੇ ਕੋਲ ਪਰਮਿਸ਼ਨ ਲੈ ਲਵਾਂ ਇੱਕ ਵਾਰੀ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਪੇਕਿਆਂ 'ਚ ਵੀ ਰੱਖਦੀ ਆਈ ਆ ਤੇ ਮੈਨੂੰ ਹੁੰਦਾ ਵਾ ਕਿ ਮੈਂ ਵਰਤ ਰੱਖਾਂ। ਤੁਹਾਨੂੰ ਤੇ ਪਤਾ ਹੀ ਆ ਮੈਂ ਮਾਤਾ ਰਾਣੀ ਦੀ ਭਗਤ ਹੈਗੀ ਆ।
ਕੋਈ ਨਹੀਂ, ਰੱਖ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਆਪਣਾ ਜੋ ਜੀ ਕਰਦਾ ਉਹ ਕਰੋ।
ਤੇ ਮੈਨੂੰ ਨਾ ਥੋੜੇ ਜਿਹੇ ਪੈਸੇ ਚਾਹੀਦੇ ਸੀਗੇ, ਕਿਉਂਕਿ ਪੂਜਾ ਕਰਨੀ ਆ ਤੇ ਸਮਾਨ ਲਿਆਉਣਾ ਵਾ।
ਕਿੰਨੇ ਕੁ ਪੈਸੇ ਚਾਹੀਦੇ?
ਤੇ ਥੋੜ੍ਹਾ ਨਹੀਂ, ਮੰਦਰ ਜਾਵਾਂਗੀ ਨਾ, ਫਿਰ ਮੈਂ ਉੱਥੋਂ ਸਮਾਨ ਲੈ ਲਵਾਂਗੀ।
ਪੂਜਾ ਘਰ ਕਰਨੀ ਹੈ? ਅੱਛਾ। ਤੇ ਪੂਜਾ ਮੰਦਰ ਹੋਣੀ ਕਿ ਘਰ ਹੋਣੀ ਹੈ?
ਹਾਂਜੀ, ਮੰਦਰ ਹੋਣੀ ਆ ਉਹ ਤੇ ਅਸ਼ਟਮੀ ਘਰ ਹੋਊਗੀ ਨਾ।
ਅੱਛਾ, ਠੀਕ ਠੀਕ। ਤੇ ਕਿੰਨੇ ਕੁ ਪੈਸੇ ਚਾਹੀਦੇ?
ਥੋੜੇ ਜਿਹੇ ਚਾਹੀਦੇ ਆ, ਦੋ ਦੋ ਕੁ ਹਜ਼ਾਰ ਬੜਾ ਵਾ।
ਤੂੰ ਨਾ ਇਸ ਤਰ੍ਹਾਂ ਕਰ, ਕਿਸੇ ਵੇਲੇ ਨਾ ਪੈਸੇ ਵੱਧ ਘੱਟ ਹੋ ਜਾਂਦੇ ਆ, ਤੂੰ ਆਹ ਕਾਰਡ ਹੀ ਲੈ ਜਾ ਤੇ ਆਪਣੇ ਅਕੋਰਡਿੰਗਲੀ ਵਰਤ ਲਵੀਂ, ਕਿਉਂਕਿ ਬਾਅਦ ਚੋਂ ਜੇ ਪੈਸੇ ਘੱਟ ਗਏ ਤੇ ਫਿਰ ਕੀ ਕਰੇਂਗੀ, ਫਿਰ ਮੈਨੂੰ ਕਹੇਂਗੀ। ਤੇ ਆਪਣੇ ਅਕੋਰਡਿੰਗਲੀ ਵਰਤ ਲਾ ਜਿੰਨੇ ਚਾਹੀਦੇ। ਹੋਰ ਕੁਛ?
ਚਲੋ ਠੀਕ ਆ, ਕਾਰਡ ਹੀ ਲੈ ਜਾਂਦੀ ਆ ਮੈਂ ਤੇ ਵੇਖ ਲੈਂਦੀ ਆ ਕਿੰਨੇ ਚਾਹੀਦੇ ਆ।
ਹੂੰ। ਚੱਲ ਠੀਕ ਹੈ, ਮੈਨੂੰ ਫਿਰ ਦੇ ਇੱਕ ਕੱਪ ਚਾਹ ਬਣਾ ਕੇ ਤੇ ਮੈਂ ਫਿਰ ਨਿਕਲਾਂ।
ਹਾਂ ਹਾਂ, ਚਲੋ ਚਾਹ ਦਿੰਦੀ ਆ, ਤੇ thank you so much.
ਹੂੰ। Okay.
ਚਲੋ।
ਵੇਖ ਮੇਰੇ ਪੁੱਤਰ ਨੂੰ, ਵੇਖ ਕਿਸ ਤਰ੍ਹਾਂ ਲੁੱਟਣ ਤੇ ਲੁੱਟਣ ਲੱਗੀ ਹੋਈ ਹੈ। ਦੱਸ, ਇਹਨੂੰ ਕੁਛ ਨਹੀਂ ਪਤਾ ਲੱਗਦਾ। ਆ ਗਈ ਪੁੱਤਰ।
ਦਾਦੀ ਜੀ, ਤੁਹਾਨੂੰ ਤੇ ਪਤਾ ਨਰਾਤੇ ਚੱਲਣ ਦੇ ਆ ਤੇ ਮੈਂ ਵਰਤ ਰੱਖਿਆ ਵਾ, ਬਸ ਉਹਦਾ ਹੀ ਸਮਾਨ ਲੈਣ ਚੱਲੀ ਸੀ।
ਆ ਸਾਡੇ ਘਰਾਂ 'ਚ ਨਹੀਂ ਇਹ ਵਰਤ ਸ਼ਰਤ ਰੱਖਦੇ ਨੇ। ਇਹ ਜਿਹੜੇ ਕੰਮ ਹੈ ਨਾ, ਇਹ ਆਪਣੇ ਪੇਕੇ ਹੀ ਛੱਡ ਕੇ ਆਇਆ ਕਰ।
ਪਰ ਦਾਦੀ ਜੀ, ਇਹ 'ਚ ਹਰਜ ਹੀ ਕੀ ਆ? ਮਾਤਾ ਰਾਣੀ ਦਾ ਹੈਗਾ ਵਾ ਤਿਉਹਾਰ ਤੇ ਮੈਂ ਤੇ ਸ਼ੁਰੂ ਤੋਂ ਰੱਖਦੀ ਆਈ ਆ, ਮੈਂ ਤੇ ਮਾਤਾ ਰਾਣੀ ਦੀ ਭਗਤ ਰਹੀ ਆ।
ਪਰ ਧੀਏ, ਸਾਡੇ ਘਰ 'ਚ ਨਹੀਂ ਇਹ ਕੰਮ। ਤੇਰੇ ਨਾ, ਚੱਲ ਤੂੰ ਇੱਧਰ ਆ, ਉਹਨੇ ਫੇਰ ਸੁਣ ਲੈਣਾ। ਚੱਲ ਆ ਇੱਧਰ ਆ।
ਹਾਂਜੀ ਦਾਦੀ ਜੀ, ਬੋਲੋ।
ਧੀਏ, ਆ ਕੀ ਕਰਨ ਡਈ ਹੈ? ਆ ਤੂੰ ਮੇਰੇ ਪੁੱਤਰ ਦੇ ਲੁੱਟਣ ਦੇ ਲੱਕ ਬੰਨਿਆ ਆ।
ਲੁੱਟਣ ਤੇ ਦਾਦੀ ਜੀ?
ਉਹ ਹੋਰ ਕੀ ਹੈ?
ਤੇ ਇਹਦੇ 'ਚ ਹਰਜੀ ਕੀ ਆ? ਕੀ ਇਸ ਘਰ 'ਚ ਮੇਰਾ ਹੱਕ ਨਹੀਂ ਆ? ਮੈਂ ਆਪਣੇ ਮਨ ਨਾਲ ਕੁਝ ਵੀ ਨਹੀਂ ਕਰ ਸਕਦੀ ਇੱਥੇ?
ਧੀਏ, ਸਾਡੇ ਘਰਾਂ 'ਚ ਨਹੀਂ ਇਹ ਚੱਲਦਾ, ਤੇ ਜੇ ਤੈਨੂੰ ਇੰਨਾ ਹੀ ਸ਼ੌਂਕ ਹੈਗਾ ਨਾ, ਤੇ ਆਪੇ ਕਮਾ ਤੇ ਆਪੇ ਲਿਆ ਤੇ ਆਪੇ ਸਾਰਾ ਸਮਾਨ ਸਮੂਨ ਲਿਆ।
ਇਹ ਕਿਹੋ ਜਿਹੀ ਗੱਲ ਆ ਦਾਦੀ ਜੀ? ਉਹ ਮੇਰਾ ਘਰ ਵਾਲਾ ਵਾ ਤੇ ਉਹਨਾਂ ਦੇ ਪੈਸਿਆਂ ਤੇ ਮੇਰਾ ਹੱਕ ਨਹੀਂ ਆ?
ਹੱਕ ਤੇ ਜ਼ਰੂਰ ਹੈਗਾ ਵੈ, ਮੈਂ ਨਹੀਂ ਕਹਿੰਦੀ ਕਿ ਨਹੀਂ ਹੱਕ ਹੈਗਾ, ਪਰ ਨਹੀਂ, ਹੁਣ ਤੂੰ ਆਪਣਾ ਕਮਾ ਤੇ ਆਪੇ ਲਿਆ ਸਭ ਕੁਝ ਸਮਾਨ ਸਮੂਨ। ਸਾਡੇ ਘਰਾਂ 'ਚ ਨਹੀਂ ਇਹ ਰੀਤ ਹੈਗੀ।
ਦਾਦੀ ਜੀ, ਇੱਥੇ ਕਮਾਨ ਦੀ ਕਿਤਨਾ ਗੱਲ ਆ ਗਈ?
ਧੀਏ, ਸਾਡੇ ਘਰਾਂ 'ਚ ਨਾ ਇਹ ਰਿਵਾਜ ਹੈਗਾ ਈ ਵਰਤ ਸ਼ੁਰਤ ਰੱਖਣ ਦੇ। ਜੋ ਵੀ ਹੈ ਨਾ, ਇਹ ਸਭ ਕੁਝ ਆਪਣੇ ਪੇਕੇ ਛੱਡ ਕੇ ਆਇਆ ਕਰ। ਸਾਡੇ ਘਰਾਂ 'ਚ ਨਹੀਂ ਇਹ ਰੀਤਾਂ ਹੈਗੀਆਂ, ਨਾ ਸਾਡੇ ਵੱਡ ਵਡੇਰਿਆਂ ਨੇ ਕੀਤਾ ਤੇ ਨਾ ਅਸੀਂ ਅੱਗੋਂ ਇਹ ਕੰਮ ਚਲਾਉਣਾ ਹੈ। ਤੇ ਜੋ ਗੱਲਾਂ ਹੈਗੀਆਂ ਨਾ, ਆਪਣੇ ਪੇਕੇ ਛੱਡ ਕੇ ਆਇਆ ਕਰ। ਮੈਨੂੰ ਪਤਾ ਲੱਗ ਗਿਆ, ਤੇਰੀ ਮਾਂ ਦਾ ਫੋਨ ਆਇਆ ਸੀ।
ਮੰਮੀ ਦਾ ਫੋਨ ਤੇ ਆਇਆ ਸੀਗਾ, ਪਰ ਉਹਨਾਂ ਨੇ ਤੇ ਮੈਨੂੰ ਇਹੋ ਹੀ ਕਿਹਾ ਕਿ ਤੂੰ ਆਪਣੇ ਘਰਦਿਆਂ ਤੋਂ ਪੁੱਛ, ਆਪਣੇ ਆਦਮੀ ਕੋਲੋਂ ਪੁੱਛ। ਤੇ ਉਹਨਾਂ ਨੇ ਇਹ 'ਚ ਗਲਤ ਕੀ ਕਹਿਤਾ ਦਾਦੀ ਜੀ?
ਧੀਏ, ਮੈਨੂੰ ਸਭ ਪਤਾ ਵੈ, ਤੂੰ ਆਪਣੀ ਮਾਂ ਦੀ ਬੋਲੀ ਬੋਲਣ ਡਈ ਹੈ। ਜੋ ਤੇਰੀ ਮਾਂ ਨੇ ਕਿਹਾ, ਤੂੰ ਉਹ ਕੁਛ ਕਰਨ ਡਈ ਹੈ।
ਨਹੀਂ ਦਾਦੀ ਜੀ, ਤੁਸੀਂ ਗਲਤ ਜੇ। ਉਹਨਾਂ ਨੇ ਤੇ ਮੈਨੂੰ ਸਗੋਂ ਚੰਗਾ ਹੀ ਕਿਹਾ, ਤੂੰ ਆਪਣੇ ਘਰਦਿਆਂ ਨੂੰ ਪੁੱਛ, ਆਪਣੀ ਦਾਦੀ ਜੀ ਨੂੰ ਪੁੱਛ, ਆਪਣੀ ਮੰਮੀ ਨੂੰ ਪੁੱਛ। ਤੁਸੀਂ ਤੇ ਰਾਤੀ ਘਰ ਨਹੀਂ ਸੀ, ਜਗਰਾਤੇ ਤੇ ਹੀ, ਟਾਈਮ ਹੀ ਨਹੀਂ ਲੱਗਾ ਤੁਹਾਡੇ ਨਾਲ ਗੱਲ ਕਰਨ ਦਾ। ਤੇ ਤੁਹਾਨੂੰ ਵੀ ਪਤਾ ਕੱਲ ਅਸ਼ਟਮੀ ਆ, ਤੇ ਮੈਂ ਥੋੜਾ ਜਿਹਾ ਸਮਾਨ ਲੈਣਾ ਸੀ, ਤਾਂ ਕਰਕੇ ਮੈਂ ਪੈਸੇ ਮੰਗਣ ਦੀ ਸੀ।
ਗੱਲ ਸੁਣਨੀ, ਮੈਂ ਤੈਨੂੰ ਧੀਏ ਧੀਏ ਕਰਨ ਡਈ ਆ, ਤੂੰ ਤਾਂ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਹੈ।
ਦਾਦੀ, ਮੈਂ ਤੁਹਾਨੂੰ ਕਿਹਾ ਕੀ ਆ ਜਿਹੜਾ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਬੋਲਣ ਦੇ ਜੇ?
ਬੋਲੀਏ ਨਾ ਤਾਂ ਕੀ ਕਰੀਏ? ਰਾਤੀ ਅਸੀਂ ਘਰ ਹੀ ਆਣਾ ਸੀ ਨਾ, ਤੇ ਤੂੰ ਰਾਤ ਨੂੰ ਸਾਨੂੰ ਪੁੱਛ ਲੈਂਦੀ।
ਦਾਦੀ ਜੀ, ਰਾਤੀ ਤੁਸੀਂ ਸੋ ਗਏ ਸੀ, ਮੈਂ ਤੁਹਾਨੂੰ ਉਠਾਣਾ ਜਾਇਜ਼ ਨਹੀਂ ਸਮਝਿਆ। ਮੈਨੂੰ ਤੇ ਇਹੀ ਲੱਗਾ ਤੁਸੀਂ ਲੇਟ ਆਏ ਜੇ ਤੇ ਥੱਕੇ ਹੋਣੇ ਆ।
ਤੇ ਕੋਈ ਨਹੀਂ, ਤੇ ਤੂੰ ਸਾਨੂੰ ਉਠਾ ਲੈਂਦੀ, ਅਸੀਂ ਕਿਹੜਾ ਇੰਨੇ ਘੂਪ ਨੀਤਰ ਸੁੱਤੇ ਪਏ ਸੀ।
ਦਾਦੀ ਜੀ, ਮੈਂ ਤੇ ਤੁਹਾਡੇ ਭਲੇ ਕਰਕੇ ਨਹੀਂ ਤੁਹਾਨੂੰ ਉਠਾਇਆ, ਕਿਉਂਕਿ ਮੈਨੂੰ ਵੀ ਪਤਾ ਵਾ ਤੁਸੀਂ ਥੱਕ ਬੜੀ ਛੇਤੀ ਜਾਂਦੇ ਜੇ। ਤਾਂ ਕਰਕੇ ਮੈਂ ਕਿਹਾ ਚੱਲ ਸੁੱਤੇ ਹੋਏ ਸੁੱਤੇ ਰਹਿਣ ਦਿਓ। ਤੇ ਹੁਣ ਸਵੇਰ ਹੋਈ ਆ ਤੇ ਪਹਿਲਾਂ ਮੈਂ ਇਹਨਾਂ ਨੂੰ ਪੁੱਛਿਆ ਤੇ ਮੈਂ ਤੁਹਾਡੇ ਵੱਲ ਹੀ ਆਂਦੀ ਸੀ ਪੁੱਛਣ ਵਾਸਤੇ।
ਨਹੀਂ ਧੀਏ, ਸਾਡੇ ਘਰਾਂ ਵਿੱਚ ਨਹੀਂ ਹੋਇਆ ਰੀਤ ਰੂਤ ਹੈਗੀ ਕੁਛ। ਤੂੰ ਸਾਡੇ ਕਹੇ ਤੇ ਨਹੀਂ ਚੱਲਦੀ, ਜੋ ਤੇਰੀ ਮਾਂ ਕਹਿੰਦੀ ਤੂੰ ਉਹ ਕੁਛ ਕਰਦੀ ਆ। ਮੈਂ ਫੜਾ ਇੱਧਰ।
ਦਾਦੀ ਜੀ, ਤੁਸੀਂ ਮੇਰੀ ਗੱਲ ਸਮਝੋ, ਮੰਮੀ ਨੇ ਤੇ ਮੈਨੂੰ ਚੰਗਾ ਹੀ ਸਮਝਾਇਆ ਤੇ ਮੈਨੂੰ ਪੈਸੇ ਚਾਹੀਦੇ ਆ, ਮੈਂ ਮੰਦਿਰ ਜਾਣਾ ਵਾ।
ਨਹੀਂ ਧੀਏ, ਸਾਡੇ ਘਰ 'ਚ ਨਹੀਂ ਇਹ ਰਿਵਾਜ ਨਹੀਂ ਹੈਗਾ, ਅਸੀਂ ਨਹੀਂ ਰੱਖਣ ਦੇਣੇ ਵਰਤ ਵਰਤ। ਜੇ ਤੇਰੀ ਮਾਂ ਨੇ ਤੈਨੂੰ ਚੰਗਾ ਮੱਤ ਦਿੱਤੀ ਹੁੰਦੀ ਨਾ, ਤੇ ਤੂੰ ਇਹ ਕੁਛ ਕਰਦੀ ਹੋ ਨਾ ਇੱਥੇ।
ਚੰਗੀ ਮੱਤ?
ਆਹੋ।
ਦਾਦੀ ਜੀ, ਉਹ ਤੇ ਮੈਨੂੰ ਹਰ ਵੇਲੇ ਚੰਗੀਆਂ ਹੀ ਮੱਤਾਂ ਦਿੰਦੇ ਆ।
ਕਿੱਥੇ ਜੇ ਚੰਗੀ ਮੱਤ ਦਿੱਤੀ ਹੁੰਦੀ ਤੇ ਇਹ ਕੰਮ ਤੂੰ ਉੱਥੇ ਆਣ ਕੇ ਕਰਨਾ ਹੀ ਨਹੀਂ ਸੀ।
ਪਰ ਦਾਦੀ ਜੀ, ਮੈਨੂੰ ਪੈਸਿਆਂ ਦੀ ਲੋੜ ਹੈਗੀ ਆ, ਮੈਨੂੰ ਪੈਸੇ ਦੇ ਦਿਓ।
ਮੈਂ ਪੈਸੇ ਨਹੀਂ ਦੇਣੇ, ਤੇ ਤੂੰ ਜੋ ਕੁਛ ਕਰਨਾ ਹੀ ਕਰ ਲੈ।
ਮਠਿਆਈ ਰਾਤ ਦੀ ਲਿਆਂਦੀ ਹੈ ਤੇ ਦੇਣੀ ਨਹੀਂ ਕਿਸੇ ਨੂੰ, ਸੜ ਭਾਵੇਂ ਜਾਵੇ ਫਰਿੱਜ 'ਚ ਪਈ। ਸਾਰਿਆਂ ਨੂੰ ਦੇ ਤੂੰ ਤੇ ਸਾਰੇ ਖਾ ਲੈਣ। ਰਾਤ ਦੀ ਪਈ ਹੈ, ਸੜ ਭਾਵੇਂ ਜਾਵੇ ਚੀਜ਼, ਦੇਣੀ ਨਹੀਂ ਕਿਸੇ ਨੂੰ, ਤੂੰ ਦੇ ਸਾਰਿਆਂ ਨੂੰ। ਵੇਖਣਾ ਇੰਨੀ ਅਕਲ ਹੋਵੇ ਤਾਂ ਕਰੇ ਨਾ ਕੰਮ ਕੋਈ ਇਹੋ ਜਿਹਾ ਮੁਕਾ ਦੇ। ਮੇਰਾ ਮੁੰਡਾ ਲਿਆਇਆ, ਤੂੰ ਕਦਰ ਕਰ ਪੈਸਿਆਂ ਦੀ, ਸਾਰਿਆਂ ਨੂੰ ਦੇ। ਸਮਝ ਹੀ ਨਹੀਂ ਕੋਈ ਨਹੀਂ, ਪਤਾ ਨਹੀਂ ਕਦੋਂ ਸਮਝ ਇਹਨੇ ਕਰਨੀ। ਇੰਨੀ ਦੇਰ ਵਿਆਹ ਨੂੰ ਹੋ ਗਈ, ਇਹਨੇ ਸਮਝ ਕਰਨੀ ਕਦੋਂ? ਮੈਨੂੰ ਤੇ ਸਮਝ ਹੀ ਨਹੀਂ ਇਹਦੀ ਹਾਲ ਲੱਗਦੀ। ਕਿਰਨ, ਕੀ ਹੋਇਆ? ਰੋਣ ਕਿਉਂ ਡਈ ਹੈ? ਕੀ ਹੋਇਆ?
ਮੰਮੀ, ਤੁਹਾਨੂੰ ਕੀ ਦੱਸਾਂ, ਮੈਂ ਨਾ ਨਰਾਤੇ ਚੱਲਣ ਦੇ ਆ ਤੇ ਮੈਂ ਵਰਤ ਰੱਖਣਾ ਸੀ ਤੇ ਪੂਜਾ ਲਈ ਨਾ ਮੈਂ ਪੈਸੇ ਲਏ ਇਹਨਾਂ ਕੋਲੋਂ, ਤੇ ਦਾਦੀ ਜੀ ਉੱਥੇ ਹੀ ਖੜੇ ਸੀ। ਮੈਨੂੰ ਕਹਿੰਦੇ ਆਹ ਕੀ ਫਜ਼ੂਲ ਦੇ ਖਰਚੇ ਕਰਨ ਆ, ਇਹ ਸਭ ਸਾਡੇ ਨਹੀਂ ਚੱਲਦਾ, ਜੋ ਤੂੰ ਪੇਕਿਆਂ ਦੇ ਕਰਕੇ ਆਈ ਨਾ ਉੱਥੇ ਹੀ ਛੱਡ ਆ, ਸਾਡੇ ਵੱਲ ਇਹ ਪਖੰਡ ਨਹੀਂ ਚੱਲਣੇ। ਤੇ ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਆ ਮੈਂ ਮਾਤਾ ਰਾਣੀ ਦੀ ਭਗਤ ਆ, ਮੈਨੂੰ ਇਹ ਸਭ ਕੁਝ ਕਰਨਾ ਵਧੀਆ ਲੱਗਦਾ। ਇਸ ਘਰ 'ਚ ਮੇਰਾ ਹੱਕ ਨਹੀਂ ਹੈਗਾ ਕਿ ਮੈਂ ਆਪਣੀ ਮਨ ਦੀ ਨਹੀਂ ਕਰ ਸਕਦੀ ਇੱਥੇ? ਤੁਸੀਂ ਦੱਸੋ ਮੰਮੀ ਜੀ, ਤੁਸੀਂ ਰਾਤੀ ਲੇਟ ਆਏ ਤਾਂ ਕਰਕੇ ਮੈਂ ਤੁਹਾਨੂੰ ਉਠਾਇਆ ਨਹੀਂ, ਪੁੱਛਿਆ ਨਹੀਂ, ਤੇ ਸਵੇਰੇ ਉੱਠਦਿਆਂ ਹੀ ਮੈਂ ਦਾਦੀ ਜੀ ਨੂੰ ਤੇ ਇਹਨਾਂ ਨੂੰ ਪੁੱਛਿਆ ਤੇ ਦਾਦੀ ਜੀ ਨੇ ਤੇ ਗੱਲ ਦਾ ਬਵਾਲ ਹੀ ਬਣਾਤਾ। ਉਹ ਤੇ ਪਤਾ ਨਹੀਂ ਕੀ ਕੀ ਬੋਲੀ ਜਾਂਦੇ ਮੈਨੂੰ। ਤੁਸੀਂ ਦੱਸੋ ਮੰਮੀ, ਇਹ ਸਭ ਸਹੀ ਹੈ ਕਿ ਗਲਤ ਆ?
ਪੁੱਤਰ, ਕੋਈ ਗੱਲ ਨਹੀਂ, ਜੇ ਤੇਰਾ ਮਨ ਹੈ ਨਾ ਤੇ ਤੂੰ ਰੱਖ ਲੈ, ਕੋਈ ਗੱਲ ਨਹੀਂ। ਤੇਰਾ ਮਨ ਹੈ, ਤੂੰ ਸ਼ੁਰੂ ਤੋਂ ਕਰਦੀ ਆਈ ਹੈ, ਤੇਰਾ ਮਨ ਹੈ ਤੇ ਤੂੰ ਰੱਖ ਲੈ, ਕੋਈ ਗੱਲ ਨਹੀਂ, ਮੇਰੇ ਵੱਲੋਂ ਕੋਈ ਨਾ ਨਹੀਂ ਤੈਨੂੰ।
ਪਰ ਮੰਮੀ, ਸਾਰੇ ਪੈਸੇ ਨਾ ਇਹਨਾਂ ਨੇ ਮੈਨੂੰ ਕਾਰਡ ਦਿੱਤਾ ਸੀ, ਕਹਿੰਦੇ ਸੀ ਜ਼ਿਆਦਾ ਪੈਸੇ ਲੱਗ ਸਕਦੇ ਆ ਤੇ ਤੂੰ ਕਾਰਡ ਹੀ ਲੈ ਜਾ। ਦਾਦੀ ਜੀ ਨੇ ਤੇ ਉਹ ਵੀ ਲੈ ਲਏ ਮੇਰੇ ਕੋਲੋਂ।
ਚੱਲ ਤੂੰ ਮੇਰੇ ਕੋਲ ਲੈ, ਛੱਡ ਪਰੇ, ਤੂੰ ਤੇਰਾ ਮਨ ਹੈ ਤੂੰ ਰੱਖ ਲੈ, ਕੋਈ ਗੱਲ ਨਹੀਂ। ਫਿਰ ਕੀ, ਮੈਂ ਦੇ ਦੇਣੀ ਪੈਸੇ ਤੈਨੂੰ।
ਤੇ ਦਾਦੀ ਜੀ ਨਾਲ ਕੌਣ ਗੱਲ ਕਰੂਗਾ?
ਕਰ ਲਾਂਗੀ ਮੈਂ ਆਪੇ ਗੱਲ, ਕਰ ਲਾਂਗੀ ਆਪੇ ਗੱਲ। ਝਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਇਹਨੂੰ ਮਨਾ ਕਿਉਂ ਕੀਤਾ ਵਰਤ ਰੱਖਣ ਤੋਂ?
ਪਹਿਲਾਂ ਦੱਸਾਂ, ਮੈਂ- ਸਾਡੇ ਘਰਾਂ 'ਚ ਪਹਿਲੀ ਗੱਲ ਤੇ ਇਹ ਰੀਤ ਚੱਲਦੀ ਹੋਣੀ ਤੇ ਮੈਂ ਮੈਂ ਤੈਨੂੰ ਰਖਾਏ ਸੀ ਵਰਤ?
ਉਹ ਮੈਨੂੰ ਨਹੀਂ ਰਖਾਏ, ਮੈਂ ਤੁਹਾਡੀ ਨੂੰਹ ਸੀ, ਇਹ ਮੇਰੀ ਨੂੰਹ ਹੈ। ਉਹਦਾ ਮਨ ਹੈਗਾ ਤਾਂ ਰੱਖਣ ਦਿਓ ਉਹਨੂੰ, ਕੋਈ ਗੱਲ ਨਹੀਂ।
ਸਾਡੇ ਘਰਾਂ 'ਚ ਨਹੀਂ ਰਿਵਾਜ ਹੈਗੇ, ਤੁਸੀਂ ਕਿੱਥੋਂ ਰੱਖੀਏ?
ਉਹ ਨਹੀਂ ਰਿਵਾਜ ਤੇ ਨਾ ਸਹੀ, ਕੋਈ ਗੱਲ ਨਹੀਂ ਹੁੰਦਾ। ਉਹ ਰੱਖਦੀ ਆਈ ਨਾ ਪੇਕੇ, ਉਹ ਰੱਖਦੀ ਆਈ ਹੈ, ਕੋਈ ਗੱਲ ਨਹੀਂ। ਇਹ ਚ ਬੁਰਾਈ ਵੀ ਕੀ ਹੈ ਜੇ ਰੱਖ ਲਏਗੀ ਤੇ?
ਨਹੀਂ ਤੇ ਪੇਕੇ ਹੋਏ ਰੱਖਦੀ ਸੀ ਤੇ ਪੇਕੇ ਦੇ ਗੱਲ ਪੇਕੇ ਛੱਡ ਕੇ ਆਵੇ ਸਭ ਕੁਝ।
ਉਹ ਕੁਛ ਨਹੀਂ ਹੁੰਦਾ, ਇਹ ਥੋੜੀ ਗੱਲ ਹੈਗੀ ਬੱਚੇ ਤੇ ਇੰਨੀਆਂ ਪਾਬੰਦੀਆਂ ਲਾ ਦੋ ਤੇ ਬੱਚੇ ਜੀਣਾ ਹੀ ਹਰਾਮ ਕਰ ਦੋ। ਤੁਸੀਂ ਅੱਜ ਤੱਕ ਜੋ ਕੁਝ ਕਰਦੇ ਰਹੇ, ਕਹਿੰਦੇ ਰਹੇ, ਮੈਂ ਕਰਦੀ ਰਹੀ। ਇਹ ਉਹਦੀ ਖੁਸ਼ੀਆਂ ਦੇ ਵਿੱਚ ਨਾ ਤੁਸੀਂ ਅੜਚਾ ਪਾਓ, ਹਰ ਵੇਲੇ ਅੜਚਨ ਪਾ ਦਿੰਦੇ ਉਹਦੀ ਖੁਸ਼ੀਆਂ ਦੇ। ਇਹ ਮੇਰੀ ਨੂੰਹ ਹੈ, ਤੇ ਮੈਂ ਇਹਦਾ ਧਿ- ਧਿਆਨ ਮੈਂ ਹੀ ਰੱਖਣਾ, ਤੁਸੀਂ ਨਹੀਂ ਰੱਖਣਾ ਇਹਦਾ ਧਿਆਨ। ਉਹ ਰੋਂਦੀ ਆਈ ਹੈ, ਕੋਈ ਤਰੀਕਾ ਥੋੜੀ ਘਰ ਵੇਲੇ ਰੋਂਦੀ ਰਹੇ ਘਰ ਦੇ ਵਿੱਚ।
ਅੱਛਾ, ਇਹ ਹੁਣ ਤੇਰੀ ਨੂੰਹ ਹੋ ਗਈ ਹੈ, ਤੇ ਜਦੋਂ ਲੜਦੀ ਤੇ ਉਹ ਤਾਂ ਕਹਿੰਦੀ ਸੀ ਲਾ ਸਕੀਮਾਂ।
ਝਾਈ ਜੀ, ਸਮਾਂ ਬਦਲ ਗਿਆ।
ਅੱਛਾ, ਹੁਣ ਰਾਤੋਂ ਰਾਤ ਹੀ ਸਮਾਂ ਬਦਲ ਗਿਆ।
ਝਾਈ ਜੀ, ਸਮਾਂ ਬਦਲ ਗਿਆ, ਬੜੀ ਦੇਰ ਦਾ ਬਦਲੇ, ਅਸੀਂ ਨਹੀਂ ਬਦਲੇ, ਅਸੀਂ ਨਹੀਂ ਬਦਲੇ। ਮੈਂ ਨਹੀਂ ਆਪਣੀ ਨੂੰਹ ਨੂੰ ਵਰੇ ਰਾਤ ਦੇ ਦਿਨ ਰਵਾਣਾ। ਜਦੋਂ ਮਨ ਰੱਖ ਲਵੇ, ਕੋਈ ਗੱਲ ਨਹੀਂ। ਇਹ 'ਚ ਬੁਰਾਈ ਵੀ ਕੀ ਹੈ? ਜੇ ਰੱਖਦੀ ਹੈ ਫੇਰ ਕੀ ਹੋਇਆ? ਇਹ 'ਚ ਬੁਰਾਈ ਵੀ ਕੀ ਹੈ? ਮਾਤਾ ਰਾਣੀ ਦੇ ਵੱਖਰ ਵਰਤ ਰੱਖਣ ਨੂੰ ਕੋਈ ਬੁਰਾਈ ਨਹੀਂ। ਉਹ ਮੰਦਰ ਜਾਂਦੀ ਹੈ, ਸਾਰਾ ਕੁਝ ਕਰਦੀ, ਪੂਜਾ ਕਰਦੀ ਹੈ।
ਅੱਛਾ ਠੀਕ ਹੈ, ਜੋ ਪੂਜਾ ਤੇ ਕਰਦੀ, ਮੈਂ ਕਹਿੰਦੀ, ਮੈਂ ਥੋੜੀ ਕਹਿੰਦੀ ਕਿ ਨਹੀਂ ਪੂਜਾ ਕਰਦੀ, ਪਰ ਨਹੀਂ ਮੈਂ ਦੱਸਾਂ, ਤੂੰ ਜਦੋਂ ਜਦੋਂ ਰਹਿੰਦੀ ਹੁੰਦੀ ਐ ਸਲਾਹ ਆ ਜਾ, ਦੱਸ ਮੈਨੂੰ ਕੋਈ ਸਕੀਮ ਲੜਾ। ਉਹਦੇ ਕਿੱਥੇ ਗਈਆਂ ਸੀ ਗੱਲਾਂ?
ਉਹ ਤੁਹਾਡੇ ਮਗਰ ਲੱਗੀ ਰਹੀ ਹੈ ਨਾ, ਤੁਹਾਡੇ ਮਗਰ ਲੱਗੀ ਬੇੜਾ ਹੀ ਗਰਕ ਕਰਦੀ ਰਹੀ ਆਪਣੇ ਘਰ ਦਾ, ਆਪਣੇ ਘਰ ਦਾ, ਆਪਣੀ ਨੂੰਹ ਦਾ ਬੇੜਾ ਗਰਕ ਕਰਦੀ ਰਹੀ ਆ।
ਆਹੋ ਆਹੋ, ਉਹ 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 ਕਿੱਥੇ ਗਈਆਂ ਸੀ?
ਰੁਆ ਰੁਆ ਕੇ ਉਹਨੂੰ ਪਾਗਲ ਕਰਤਾ ਕੁੜੀ ਨੂੰ। ਉਹਦੀ ਸ਼ਕਲ ਵੇਖੋ ਬਣ ਕੀ ਗਈ ਉਹਦੀ, ਰੋ ਰੋ ਕੇ। ਹਰ ਵੇਲੇ ਕਲਾ ਕਲੇਸ਼ ਉਹਦੇ ਗਲ 'ਚ ਪਾ, ਆਪਣੇ ਘਰ 'ਚ ਵੀ ਪਾਈ ਰੱਖਦਾ, ਉਹਦੇ ਗਲ ਵੀ ਹਰ ਵੇਲੇ ਕਲਾ ਕਲੇਸ਼ ਪਾਈ। ਮੈਂ ਨਹੀਂ, ਮੈਂ ਇਹ ਮੇਰੀ ਨੂੰਹ ਆ, ਮੈਂ ਨਹੀਂ ਇਹਨੂੰ ਆ- ਆਂਚ ਵੀ ਆਉਣ ਦੇਣੀ ਕਿਸੇ ਗੱਲ ਲਈ। ਮੇਰੀ ਗੱਲ ਸੁਣੋ, ਜਦੋਂ ਉਹਦੇ ਬੰਦੇ ਨੂੰ ਨਹੀਂ ਇਤਰਾਜ਼ ਹੈਗਾ, ਮੈਨੂੰ ਨਹੀਂ ਇਤਰਾਜ਼, ਤੁਸੀਂ ਕਿਉਂ ਬੁਰਾਈ ਖੱਟਦੇ ਹੋ? ਤੁਸੀਂ ਕਿਉਂ ਬੁਰਾਈ ਖੱਟਦੇ ਹੋ?
ਅੱਛਾ, ਲੱਗ ਗਿਆ ਹੁਣ ਮੈਨੂੰ ਪਤਾ। ਕੱਲ ਨਾ ਇਹਦੀ ਮਾਂ ਆਈ ਸੀ ਤੇ ਇਹਨੂੰ ਦੇ ਗਈ ਕਿਸੇ ਪੂੜੀਆਂ ਤੇ ਕਰ ਗਈ ਕੋਈ ਜਾਦੂ ਜੂਦੂ।
ਮੰਮੀ।
ਕੋਈ ਉਹ ਜਾਦੂ ਨਹੀਂ ਉਹ ਕਰਦੀ ਮੇਰੇ ਤੇ। ਮੇਰੀ ਮੇਰੇ ਨੂੰਹ ਨਾ ਵੜਨ ਦਿਓ। ਬੜੀ ਦੇਰ ਤੁਹਾਡੇ ਮਗਰ ਲੱਗ ਲਿਆ, ਮੈਂ ਨਹੀਂ ਹੁਣ ਲੱਗਣਾ ਤੁਹਾਡੇ ਮਗਰ। ਨਾ ਮੈਂ ਕੁੜੀ ਦੇ ਗੱਲ ਕੋਈ ਕਲੇਸ਼ ਪਾਣਾ ਜੇ ਆਪਣਾ ਆਪਣੇ ਘਰ ਚ ਪਾਣਾ ਜੇ, ਸ਼ਾਂਤੀ ਨਾਲ ਰਹੋ। ਮੇਰਾ ਪੁੱਤਰ ਵੀ ਮੇਰੇ ਨਾਲ ਪਰੇਸ਼ਾਨ ਹੈਗਾ ਸਾਡੇ ਕਲੇਸ਼ਾਂ ਤੋਂ। ਉਹਨੂੰ ਕੁਝ ਹੋ ਜਾਏਗਾ, ਫਾਇਦਾ ਕੀ? ਇਹਨੇ ਪੁੱਤੇ ਪਰੇਸ਼ਾਨ ਨਹੀਂ ਰਹਿੰਦੀ ਹਰ ਵੇਲੇ ਦਿਮਾਗ ਤੇ ਕੰਮ ਤੇ ਉਹਦਾ ਦਿਲ ਕਿਸ ਤਰ੍ਹਾਂ ਲੱਗੇਗਾ ਜੇ ਲੜਦੇ ਮਰਦੇ ਰਹੀਏ? ਕਿੱਥੋਂ ਰੋਟੀ ਖਾਓਗੇ? ਕਾਰਡ ਕਿੱਥੇ ਜੇ ਜਿਹੜਾ ਕੋ ਖੋਇਆ ਜੇ?
ਕਾਰ ਕੀ ਕਰਨਾ?
ਕਾਰਡ ਦਿਓ ਮੈਨੂੰ, ਫੜਾਓ ਇੱਧਰ, ਫੜਾਓ ਕਾਰਡ, ਫੜਾਓ। ਲੈ ਕੇ ਨਾ ਪੁੱਤ, ਫੜ ਤੂੰ। ਜੋ ਤੁਹਾਨੂੰ ਚਾਹੀਦਾ ਨਾ ਬਾਜ਼ਾਰ, ਜੋ ਸਮਾਨ ਚਾਹੀਦਾ ਵਰਤ ਦੀ, ਤੂੰ ਲੈ ਕੇ ਆ। ਹੋਰ ਚਾਹੀਦੇ ਪੈਸੇ ਤੇ ਮੇਰੇ ਪਰਸ ਚੋਂ ਲੈ ਲੈ ਜਿੰਨੇ ਚਾਹੀਦੇ, ਤੇ ਆਪਣਾ ਸਾਰਾ ਸਮਾਨ ਲੈ ਕੇ ਆ ਵਰਤ ਦਾ ਜੋ ਚਾਹੀਦਾ।
ਆਹੋ, ਵੱਡਿਆਂ ਦੀ ਕਾਹਨੂੰ ਮੰਨਣੀ ਹੈ।
ਉਹ ਚਾਹੀ ਮੰਨ ਲਈ ਬੜੀ ਦੇਰ, ਬੜੀ ਦੇਰ ਮੰਨ ਲਈ ਆ, ਬੜੀ ਦੇਰ ਮੰਨ ਲਈ ਆ।
ਆਹੋ, ਮੈਂ ਆ ਮੈਂ ਚੱਲਨੀ ਆ, ਜੋ ਮਰਜ਼ੀ ਕਰੋ। ਹਾਂ, ਜੋ ਮਰਜ਼ੀ ਕਰੋ।
ਮੈਂ ਆਪਣਾ ਘਰ ਸਵਾਰਨਾ, ਵਿਗਾੜਨਾ ਨਹੀਂਗਾ। ਤੁਹਾਡੇ ਮਗਰ ਲੱਗ ਕੇ ਬੜੀ ਦੇਰ ਵਿਗਾੜ ਲਿਆ ਮੈਂ ਆਪਣਾ ਘਰ।
ਚਲੋ ਛੱਡੋ ਮੰਮੀ, ਪਤਾ ਨਹੀਂ ਦਾਦੀ ਜੀ ਨੂੰ ਕੀ ਹੋ ਗਿਆ, ਐਵੇਂ ਗੱਲ-ਗੱਲ ਤੋਂ ਬਹਿਸੀ ਜਾਂਦੇ ਆ।
ਐ ਨਹੀਂ ਵੀ ਮੇਰੇ ਨੂੰਹ ਨੂੰਹ ਦੇ ਮਗਰ ਪਏ ਰਹਿੰਦੇ ਹੋ ਹਰ ਵੇਲੇ। ਉਹਦੀ ਸ਼ਕਲ ਵੇਖੋ ਕੀ ਬਣ ਗਈ ਹੈ, ਕਲਪ ਕਲਪ ਕੇ, ਰੋ ਰੋ ਕੇ ਉਹਦਾ ਹਾਲ ਵੇਖੋ ਕੀ ਬਣ ਗਿਆ।
ਚਲੋ ਮੰਮੀ।
ਨਹੀਂ, ਮੈਂ ਨਹੀਂ ਧਿਆਨ ਰੱਖਾਂ, ਕੌਣ ਰੱਖੇਗਾ ਧਿਆਨ ਉਹਦਾ? ਉਹਦੇ ਪੇਕੇ ਆ ਕੇ ਰੱਖਣਗੇ ਇੱਥੇ ਧਿਆਨ?
ਚਲੋ ਮੈਂ ਨਾ ਸਮਾਨ ਬਾਅਦ ਚੋਂ ਲੈਣੀ, ਛੱਡੋ ਤੁਸੀਂ ਵੀ ਗੁੱਸਾ। ਪਹਿਲਾਂ ਮੈਂ ਤੁਹਾਨੂੰ ਤੇ ਦਾਦੀ ਨੂੰ ਰੋਟੀ ਖਵਾ ਦਿੰਨੀ ਆ, ਸਬਜ਼ੀ ਤੇ ਮੈਂ ਧਰੀ ਹੋਈ ਆ। ਪਹਿਲਾਂ ਤੁਸੀਂ ਕੁਛ ਖਾ ਪੀ ਲਓ, ਫਿਰ ਮੈਂ ਜਾਨੀ ਆ।
ਚੱਲ ਪੁੱਤਰ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਕਰ ਤੂੰ।
ਹਾਂਜੀ।
ਤੂੰ ਐਵੇਂ ਨਾ ਰੋਇਆ ਕਲਪਿਆ ਕਰ, ਤੇ ਜਿਹੜੀ ਪ- ਤੈਨੂੰ ਮੁਸ਼ਕਲ ਹੈ ਮੈਨੂੰ ਦੱਸਿਆ ਕਰ ਆ ਕੇ।
ਠੀਕ ਆ ਮੰਮੀ।
ਹਾਂ, ਅੱਜ ਤੋਂ ਬਾਅਦ ਨਹੀਂ ਲੜਨਾ, ਨਾ ਮੈਂ ਤੈਨੂੰ ਕੁਛ ਕਹਿਣਾ।
ਠੀਕ ਆ।
ਇੱਕੋ ਇੱਕ ਮੇਰੀ ਨੂੰਹ ਆ, ਮੈਂ ਐਵੇਂ ਹਰ ਵੇਲੇ ਕਲਪਾਉਂਦੀ ਰਵਾਂ ਉਹਨੂੰ? ਮੈਨੂੰ ਅਸੀਸਾਂ ਥੋੜੀ ਦੇਗੀ, ਬਸ ਅਸੀਸਾਂ ਦੇਗੀ ਅੰਦਰੋਂ।
ਠੀਕ ਆ ਮੰਮੀ।
ਹਾਂ, ਠੀਕ ਹੈ।
ਚਲੋ ਮੈਂ ਕੁਛ ਬਣਾਉਣੀ ਖਾਣ ਨੂੰ। ਯਾਰ ਮੰਮੀ ਕਿੰਨੇ ਚੰਗੇ ਆ, ਕਿਵੇਂ ਉਹਨਾਂ ਨੇ ਮੇਰਾ ਸਾਥ ਦਿੱਤਾ। ਅੱਜ ਤੇ ਦਾਦੀ ਜੀ ਨਾਲ ਵੀ ਲੜ ਪਏ। ਮੈਨੂੰ ਤੇ ਨਾ ਉਮੀਦ ਹੀ ਨਹੀਂ ਹੈਗੀ ਸੀ ਮੰਮੀ ਕੋਲੋਂ ਕਿ ਮੰਮੀ ਇਸ ਤਰ੍ਹਾਂ ਕਰਨਗੇ, ਪਰ ਮੈਨੂੰ ਬੜਾ ਵਧੀਆ ਲੱਗਾ ਅੱਜ ਮੰਮੀ ਨੇ ਮੇਰਾ ਨਾ ਬੜਾ ਸਾਥ ਦਿੱਤਾ। ਤੇ ਚੱਲ ਮੈਂ ਨਾ ਫਟਾਫਟ ਆਟਾ ਗੁੰਨ ਲੈਂਦੀ ਹਾਂ, ਤੇ ਸਾਰਾ ਕੁਛ ਤੇ ਬਣ ਗਿਆ ਵਾ, ਸਬਜ਼ੀ ਵੀ ਬਣ ਗਈ ਆ। ਤੇ ਫਿਰ ਮੈਂ ਮੰਮੀ ਨੂੰ ਪਹਿਲਾਂ ਸਰਵ ਕਰ ਦਿੰਦੀ ਹਾਂ ਤੇ ਫਿਰ ਦਾਦੀ ਜੀ ਨੂੰ ਕਰਦੀ ਹਾਂ। ਤੇ ਅੱਜ ਮੈਨੂੰ ਨਾ ਬਹੁਤ ਹੀ ਜ਼ਿਆਦਾ ਵਧੀਆ ਲੱਗਾ। ਵਧੀਆ ਲੱਗਾ। ਹੁਣ ਨਾ ਮੈਂ ਸਾਰਿਆਂ ਨੂੰ ਰੋਟੀ ਖਵਾ ਦਿੰਦੀ ਆ ਤੇ ਫੇਰ ਹੀ ਮੈਂ ਸਮਾਨ ਲੈਣ ਜਾਂਦੀ ਆ। ਪਹਿਲਾਂ ਨਾ ਵੱਡਿਆਂ ਦੀ ਸੇਵਾ ਕਰਾਂ, ਫੇਰ ਜਾਵਾਂ। ਅਸੀਸਾਂ ਹੀ ਮਿਲੂਗੀਆਂ ਮੈਨੂੰ।
ਅੱਜ ਨਾ ਮੈਨੂੰ ਬੜਾ ਗੁੱਸਾ ਆ ਗਿਆ। ਦੱਸ, ਅੱਜ ਇਹ ਨੂੰਹ ਦੀ ਸਕੀ ਬਣ ਗਈ। ਦੱਸੋ, ਤੇ ਜਦੋਂ ਤੂੰ ਮੇਰੀ ਨੂੰਹ ਸੀ, ਮੇਰੇ ਕੋਲ ਸਕੀਮਾਂ ਲੜਾਉਂਦੀ ਸੈਂ, ਉਦੋਂ ਕਿੱਥੇ ਸੀ? ਹੈਂ, ਅੱਜ ਨੂੰਹ ਨੂੰ ਕਹਿੰਦੀ ਏ ਜੋ ਮਰਜ਼ੀ ਕਰ। ਮੈਂ ਉਹ ਕਹਿੰਦੀ ਆਹੋ ਮੰਮੀ, ਅੱਜ ਮੈਂ ਬੜੀ ਖੁਸ਼ ਹਾਂ, ਮੈਨੂੰ ਸਭ ਕੁਝ ਮਿਲਣ ਡਿਆ ਵੈ। ਇਹ ਥੋੜੀ ਗੱਲ ਹੁੰਦੀ ਕਿ ਨਹੀਂ? ਚਲੋ ਵੱਡੇ ਬੰਦੇ ਵੀ ਤੇ ਬੈਠੇ ਹੁੰਦੇ ਨੇ ਘਰ ਦੇ ਵਿੱਚ, ਉਹਨਾਂ ਦੀ ਵੀ ਕੋਈ ਥੋੜੀ ਮੋੜੀ ਮੋਟੀ ਲੈ ਲਿਆ ਕਰੋ ਸਲਾਹ। ਇਹਦਾ ਮਤਲਬ ਇਹ ਥੋੜੀ ਹੈ ਕਿ ਨਹੀਂ ਅਸੀਂ ਅਸੀਂ ਬਸ ਹੁਣ ਭੈ ਭੈੜੇ ਬਣ ਗਏ ਆ। ਮੈਂ ਕੋਈ ਨਹੀਂ, ਜਦੋਂ ਇਹਨੇ ਸਕੀਮਾਂ ਕੋਈ ਲੜਾਉਣੀਆਂ ਹੁੰਦੀਆਂ, ਆਵੇ ਹੁਣ ਮੇਰੇ ਕੋਲ, ਦੱਸਾਂਗੀ ਇਹਨੂੰ ਮੈਂ ਜਰਾ ਸਵਾਦ ਜਰਾ ਦਾ। ਆ ਉਹਨਾਂ ਤੇ ਫਟਾ, ਮੰਮੀ ਕੋਈ ਸਕੀਮ ਲੜਾਓ, ਮੰਮੀ ਕੋਈ ਸਕੀਮ ਲੜਾਓ। ਹੈਂ, ਉਦੋਂ ਮੰਮੀ ਹੈਂ, ਤੇ ਅੱਗੇ ਪਿੱਛੇ ਮੰਮੀ ਕਿੱਥੇ ਗਈ? ਹੁਣ ਮੰਮੀ ਨੇ ਪੁੱਛਣਾ ਵੀ ਨਹੀਂ, ਹੁਣ ਨੂੰਹ ਦੀ ਸਕੀ ਬਣ ਗਈ ਹੈ। ਕੋਈ ਗੱਲ ਨਹੀਂ, ਆ ਲਾ, ਆ ਜਾ ਹੁਣ ਤੂੰ ਮੇਰੇ ਕੋਲ ਵੀ ਆਵੀਂ ਤੂੰ ਜਰਾ।
ਚਲੋ ਸਾਰਾ ਕੁਝ ਤੇ ਬਣ ਗਿਆ। ਮੈਂ ਤੇ ਸਗੋਂ ਤਾਜ਼ੀ ਸਬਜ਼ੀ ਵੀ ਆਲੂ ਫੱਲੀਆਂ ਦੀ, ਮੈਂ ਕਿਹਾ ਦਾਦੀ ਜੀ ਨੇ ਨਾ ਕੀ ਪਤਾ ਖਾਣੀ ਕਿ ਨਹੀਂ, ਪਰ ਮੈਨੂੰ ਪਤਾ ਵਾ ਕੱਲ ਤੇ ਕਹਿੰਦੇ ਸੀਗੇ ਕੜੀ ਉਹ ਖਾਂਦੇ ਨਹੀਂ ਆ, ਤੇ ਦਾਦੀ ਨੇ ਵੇਖੋ ਕਿੰਨੇ ਮਜ਼ੇ ਨਾਲ ਕੜੀ ਖਾਧੀ, ਕੜੀ ਸਾਰੀ ਖਤਮ। ਤੇ ਹੁਣ ਵੀ ਕਹਿੰਦੇ ਸੀਗੇ ਕਿ ਕੜੀ ਨਾਲ ਹੀ ਰੋਟੀ ਖਾਣੀ, ਪਰ ਮੈਨੂੰ ਖਾਣੀ ਇਹਨਾਂ ਨੇ ਕੜੀ ਦੇ ਨਾਲ ਹੀ ਆ। ਇਹਨਾਂ ਦੀ ਕੜੀ ਫੇਵਰੇਟ ਹੈਗੀ ਦੋਵਾਂ ਜਾਣੀਆਂ ਦੀ, ਜਾਣ ਕੇ ਮੈਨੂੰ ਕਹਿੰਦੇ ਆ। ਚੱਲ ਕੋਈ ਗੱਲ ਨਹੀਂ, ਮੈਂ ਫਟਾਫਟ ਇਹਨਾਂ ਨੂੰ ਰੋਟੀ ਬਣਾ ਕੇ ਨਾ ਮੰਦਰ ਜਾਵਾਂ ਤੇ ਫਿਰ ਥੋੜਾ ਸਮਾਨ ਵਗੈਰਾ ਲੈ ਕੇ ਆਵਾਂ। ਮੈਂ ਤੇ ਆਲਰੇਡੀ ਲੇਟ ਆ ਥੋੜੀ। ਫਟਾਫਟ ਬਣ ਜਾਏਗੀ ਰੋਟੀ।
ਮੰਮੀ ਜੀ, ਹੈਲੋ, ਰੋਟੀ ਰੋਟੀ ਬਣ ਗਈ ਆ।
ਲਿਆ ਪੁੱਤਰ, ਲਿਆ ਪੁੱਤਰ।
ਤੇ ਮੇਰੀ ਗੱਲ ਸੁਣੋ, ਫਲੀਆਂ ਦੇਵਾਂ ਤੁਹਾਨੂੰ?
ਨਹੀਂ, ਬਸ ਮੈਂ ਕੜੀ ਨਾਲ ਹੀ ਖਾਣੀ। ਕੜੀ ਬਹੁਤ ਸਵਾਦ ਬਣਾਈ ਤੂੰ ਕੱਲ੍ਹ, ਬਹੁਤ ਸਵਾਦ।
ਚਲੋ ਠੀਕ। ਹਾਂਜੀ ਮੰਮੀ, ਤੇ ਨਾ ਦਾਦੀ ਜੀ ਕਿੱਥੇ ਆ? ਦਾਦੀ ਨੂੰ ਵੀ ਲਿਆ ਦੇਵਾਂ?
ਉਹ ਦੇਖ ਲੈ, ਦੇਣੀ ਦੇ, ਨਹੀਂ ਦੇਣੀ ਨਾ ਦੇ। ਹਰ ਗੱਲ 'ਚ ਤੇ ਕਲਾ ਕਲੇਸ਼ ਪਾਉਂਦੀ ਹੈ। ਤੇਰੀ ਮਰਜ਼ੀ ਹੈ।
ਕੋਈ ਗੱਲ ਨਹੀਂ ਮੰਮੀ।
ਮੈਂ ਪੁੱਤਰ, ਤੂੰ ਇਸ ਤਰ੍ਹਾਂ ਕਰ, ਫਟਾਫਟ ਸਭ ਸਮੇਟ ਕੇ ਨਾ ਤੇ ਜਾ ਬਾਜ਼ਾਰ ਜਾ, ਆਪਣਾ ਸਮਾਨ ਲੈ ਕੇ ਆ।
ਠੀਕ ਹੈ ਮੰਮੀ, ਮੈਂ ਵੈਸੇ ਵੀ ਲੇਟ ਹੋਣੀ ਆ ਤੇ ਦਾਦੀ ਜੀ ਨੂੰ ਮੈਂ ਦੇ ਜਾਂਦੀ, ਕੋਈ ਗੱਲ ਨਹੀਂ।
ਠੀਕ ਆ, ਠੀਕ ਹੈ, ਠੀਕ।
ਠੀਕ ਹੈ ਮੰਮੀ।
ਜਾਵੇ ਵਿਚਾਰੀ ਬਾਜ਼ਾਰ, ਇੰਨਾ ਕੰਮ ਕਰਦਾ ਕਰਦੀ, ਐਵੇਂ ਉਹਨੂੰ ਪੈਂਦੇ ਰਹੀਦਾ। ਹਾਏ ਹਾਏ ਰੱਬਾ, ਮੈਂ ਤੇ ਇਹਨੂੰ ਕਿਹਾ ਸੀ ਸਾਰਾ ਸਮੇਟ ਕੇ ਜਾਈ, ਬਾਹਰ ਜਾਣ ਦੀ ਇਹਨੂੰ ਅੱਗ ਲੱਗੀ ਰਹਿੰਦੀ। ਤੂੰ ਸਮੇਟ ਕੇ ਜਾ, ਖਲੇਰਾ ਉੱਤੇ ਹੀ ਸੁੱਟ ਗਈ ਸਾਰਾ। ਹੱਦ ਹੀ ਹੋ ਗਈ। ਪਤਾ ਨਹੀਂ, ਬੱਚਿਆਂ ਨੂੰ ਪਿਆਰ ਕਰੋ ਤਦ ਨਹੀਂ ਮਾਫਕ ਆਂਦਾ, ਝਿੜਕਾਂ ਦਿਓ ਤਦ ਨਹੀਂ ਮਾਫਕ ਆਂਦਾ। ਪਤਾ ਨਹੀਂ ਕੀ ਇਹਨਾਂ ਨੂੰ ਹਿਸਾਬ ਕਿਤਾਬ ਹੈ।
Over the edge, feel like I'm floating through the air.